ਆਓ ਜੀ ਅਗਲੀ ਪੌੜੀ ਦਾ ਪਾਠ ਕਰੀਏ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਹ ਕੱਕੇ ਦੇ ਪੈਰ ਵਿੱਚ ਰਾਰਾ ਹੈ, ਇਹਨੂੰ ਕਿਰਪਾ ਨਹੀਂ ਬੋਲਣਾ, ਸਿਹਾਰੀ ਰਾਰੇ ਨੂੰ ਜਾਏਗੀ ਹਿੰਦੀ ਵਾਂਗੂ ਕਿਰਪਾ। ਸਾਰੇ ਬੋਲੋ ਨਹੀਂ, ਕਿਰਪਾ ਨਹੀਂ, ਹਾਂਜੀ ਕਿਰਪਾ। ਫਿਰ ਬੋਲੋ ਕਿਰਪਾ ਕਰ ਬਨਵਾਰੀਆ, ਏਸ ਨੌ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਜਿਹੜੀ ਲਿਵ ਹੈ ਨਾ, ਲਿਵ, ਇਹ ਰੱਬ ਦੀ ਬੜੀ ਅਮੋਲਕ ਦਾਤ ਹੈ ਸਾਨੂੰ ਮਿਲੀ ਹੋਈ। ਜਦੋਂ ਸਾਡੀ ਲਿਵ ਕਿਸੇ ਕੰਮ ਵਿੱਚ ਜੁੜ ਜਾਏ ਨਾ, ਫਿਰ ਕਰਾਮਾਤ ਹੋ ਜਾਇਆ ਕਰਦੀ ਹੈ। ਜਿਹੜੇ ਸਾਡੇ ਵੱਖ-ਵੱਖ ਗਿਆਨ ਇੰਦਰੇ ਹੈ ਨਾ, ਲਿਵ ਉਹਨਾਂ ਨੂੰ ਇੱਕੋ ਥਾਂ ਉੱਤੇ ਇਕੱਠਾ ਕਰ ਦਿੰਦੀ ਹੈ। ਬਹੁਤ ਧਿਆਨ ਦੇ ਨਾਲ ਵੇਖੋ, ਕੋਈ ਬੰਦਾ ਪੜ੍ਹਦਾ ਹੋਵੇ ਨਾ, ਭਾਵੇਂ ਕੋਈ ਵੀ ਚੀਜ਼ ਪੜ੍ਹ ਰਿਹਾ ਮੰਨ ਲਓ, ਪਰ ਇਹ ਲਿਵ ਦੇ ਨਾਲ ਪੜ੍ਹ ਰਿਹਾ, ਉਹਦੇ ਕੋਲ ਕੋਈ ਬੰਦਾ ਆ ਕੇ ਖੜਾ ਹੋ ਜਾਂਦਾ, ਕਿੰਨਾ ਚਿਰ ਦੇਖਦਾ ਰਹਿੰਦਾ ਉਹਨੂੰ, ਉਹਨੂੰ ਕੋਈ ਨਹੀਂ ਪਤਾ ਲੱਗਦਾ, ਉਹਦੀਆਂ ਅੱਖਾਂ ਉੱਧਰ ਜਾਂਦੀਆਂ ਹੀ ਨਹੀਂ। ਕਈ ਵਾਰੀ ਕੋਲ ਬੰਦਾ ਕੋਈ ਬੁਲਾਉਂਦਾ ਹੈ, ਉਹਨੂੰ ਸੁਣਦਾ ਹੀ ਨਹੀਂ। ਉਹ ਫਿਰ ਹਿਲਾ ਕੇ ਕਹਿੰਦਾ ਚੰਗਾ ਮੈਂ ਆਵਾਜ਼ਾਂ ਮਾਰੀ ਜਾਂਦਾ, ਤੂੰ ਸੁਣਦਾ ਨਹੀਂ, ਉਹ ਮੇਰਾ ਧਿਆਨ ਨਹੀਂ ਸੀ। ਲਿਵ ਜੁੜੀ ਹੋਈ ਕਿਸੇ ਵਾਲੇ ਪਾਸੇ ਤੇ ਕੰਨ ਦੂਜੇ ਦਾ ਸੁਣਦੇ ਨਹੀਂ, ਅੱਖਾਂ ਦੂਜੇ ਨੂੰ ਵੇਖਦੀਆਂ ਨਹੀਂ, ਸਾਰੇ ਦਾ ਸਾਰਾ ਧਿਆਨ ਉਹਨਾਂ ਦਾ ਇੱਕੋ ਚੀਜ਼ ਦੇ ਉੱਤੇ ਹੁੰਦਾ ਹੈ। ਫਿਰ ਕੰਮ ਚੰਗਾ ਹੁੰਦਾ। ਜੋ ਲਿਵ ਲਾ ਕੇ ਪੜ੍ਹਦੇ ਨੇ ਉਹ ਬੱਚੇ ਚੰਗੇ ਨੰਬਰ ਲੈ ਲੈਂਦੇ ਨੇ। ਜੋ ਬੰਦਾ ਲਿਵ ਲਗਾ ਕੇ ਕੋਈ ਕੰਮ ਕਰਦਾ ਹੈ ਉਹ ਕੰਮ ਬੜਾ ਚੰਗਾ ਹੋ ਜਾਂਦਾ ਹੈ। ਤੁਸੀਂ ਸੋਚੋ, ਬੰਦੇ ਤੇ ਅਸੀਂ ਵੀ ਹਾਂ, ਅਸੀਂ ਬਲਬ ਹਾਲੇ ਤੱਕ ਘਰ ਕਿੰਨੀ ਵਾਰੀ ਕਿੰਨੇ ਸਾਲਾਂ ਤੋਂ ਬਾਲਦੇ ਆਏ ਹਾਂ, ਬਣਾਉਣਾ ਕਿਹਨੂੰ ਆਉਂਦਾ ਹੈ? ਸਾਡੇ ਵਿੱਚੋਂ ਕਿਹਨੂੰ ਆਉਂਦਾ ਹੈ? ਪਰ ਜਿਹਨੇ ਸਭ ਤੋਂ ਪਹਿਲਾਂ ਬਣਾਇਆ ਹੋਏਗਾ ਉਹਦੇ ਮਨ ਵਿੱਚ ਕੀ ਆਇਆ ਹੋਏਗਾ? ਅਸੀਂ ਤਾਂ ਵਰਤਣ ਤੋਂ ਬਾਅਦ ਵੀ ਨਹੀਂ ਬਣਾਉਣਾ ਜਾਣਦੇ। ਇਹਦਾ ਕਿੰਨਾ ਲਾਭ ਹੈ ਸਾਨੂੰ ਪਤਾ ਹੈ, ਤਾਂ ਵੀ ਸਾਨੂੰ ਪਤਾ ਨਹੀਂ। ਸੋਚੋ ਵੀ ਉਹਦੇ ਅੰਦਰ ਕਿੰਨੀ ਲਿਵ ਹੋਏਗੀ ਬੰਦੇ ਦੇ ਅੰਦਰ ਜਿਹਨੇ ਸਾਰਿਆਂ ਦੇ ਘਰ ਵਿੱਚ ਰੋਸ਼ਨੀ ਭਰ ਦਿੱਤੀ। ਲਿਵਾ ਕਰਾਮਾਤ ਕਰਦੀ ਹੈ। ਅਸੀਂ ਮੋਬਾਈਲ ਚੁੱਕੀ ਫਿਰਦੇ ਹਾਂ, ਬੋਲਦਾ ਕਿੱਥੋਂ ਹੈ ਬੰਦਾ, ਸੁਣਦੇ ਇੱਥੋਂ ਆ ਅਸੀਂ। ਉਸ ਬੰਦੇ ਦੀ ਕਿੰਨੀ ਲਿਵ ਹੋਏਗੀ ਆਪਣੇ ਇਸ ਕੰਮ ਦੇ ਪ੍ਰਤੀ ਜਿਹਨੇ ਆਹ ਕਰਾਮਾਤ ਕਰ ਦਿੱਤੀ। ਅਸੀਂ ਦੁਨਿਆਵੀ ਕੰਮਾਂ ਵਿੱਚ ਲਿਵ ਜੋੜਦੇ ਹਾਂ ਤੇ ਆਹ ਕਰਾਮਾਤਾਂ ਹੋ ਜਾਂਦੀਆਂ ਨੇ, ਪੱਖੇ ਚੱਲਣ ਲੱਗ ਪੈਂਦੇ ਨੇ, ਹਵਾਈ ਜਹਾਜ਼ ਵਾਂਗੂ ਉੱਡਣ ਲੱਗ ਪੈਂਦੇ ਹਾਂ ਅਸੀਂ, ਹਵਾਈ ਜਹਾਜ਼ਾਂ ਰਾਹੀਂ ਉੱਡਣ ਲੱਗ ਪੈਂਦੇ ਹਾਂ। ਹੁਣ ਮੇਰੇ ਮਾਲਕ ਕਹਿੰਦੇ ਨੇ ਪਰ ਸਾਡੇ ਆਮ ਜੀਵਨ ਦੇ ਵਿੱਚ, ਆਮ ਲੋਕਾਂ ਵਿੱਚ ਲਿਵ ਤੇ ਹੈਗੀ, ਪਰ ਲਿਵ ਘਟੀਆ ਕੰਮਾਂ ਦੇ ਪ੍ਰਤੀ ਹੈ। ਮਾੜੀ ਚੀਜ਼ ਸੁਣਨ ਲੱਗਿਆ ਬੜਾ ਧਿਆਨ, ਅੱਛਾ ਕੋਈ ਨਿੰਦਿਆ ਕਰੇ ਤੇ ਸਹੀ ਹੈ, ਸੱਚੀ ਕਦੋਂ ਅਸੀਂ ਇੰਨੇ ਸਵਾਦ ਲੈ ਲੈ ਕੇ ਸੁਣਦੇ ਆ ਨਾ, ਸਾਡੀ ਲਿਵ ਬੜੀ ਹੈ। ਫਿਰ ਦੱਸਾਂਗੇ ਕਿਸੇ ਨੂੰ ਫੋਨ ਕਰਕੇ, ਨਾ ਤੂੰ ਸੁਣਿਆ ਇਹ ਗੱਲ, ਫਲਾਣਾ ਬੰਦਾ ਬੜਾ ਧਰਮੀ ਬਣਿਆ ਫਿਰਦਾ ਸੀ, ਆ ਹੋ ਗਿਆ। ਕਿਸੇ ਦਾ ਚੰਗਾ ਕੰਮ ਨਹੀਂ ਕਦੇ ਫੋਨ ਕਰਕੇ ਦੱਸਿਆ ਕਿਸੇ ਨੂੰ। ਸਾਡੀ ਲਿਵ ਜਿਹੜੀ ਹੈ ਨਾ ਉਹ ਘਟੀਆ ਕੰਮਾਂ ਦੇ ਵਿੱਚ ਹੈ। ਅਸੀਂ ਮਾੜੇ ਕੰਮ ਬਹੁਤ ਲਿਵ ਲਾ ਕੇ ਕਰਦੇ ਹਾਂ। ਸਤਿਗੁਰ ਕਹਿੰਦੇ ਲਾਹੇ ਕੋ ਤੂੰ ਢੀਲਾ ਢੀਲਾ, ਲਿਵ ਹੀ ਕੋਈ ਨਹੀਂ। ਗੁਰਦੁਆਰਾ ਸਾਹਿਬ ਆਉਣ ਵਾਲੇ ਮੇਰੇ ਵਰਗਿਆਂ ਦੇ ਕਦਮ ਵੇਖਣਾ ਕਿੰਨੀ ਕੁ ਤੇਜ਼ੀ ਨਾਲ ਆਉਣਗੇ, ਤੇ ਠੇਕੇ ਵੱਲ ਭੱਜਿਆ ਜਾਂਦਾ ਕਦੇ ਸ਼ਰਾਬੀ ਵੇਖਿਓ ਵੀ ਕਿਵੇਂ ਦੌੜਿਆ ਫਿਰਦਾ ਉਹ, ਉਹਦੇ ਕਦਮ ਤੇਜ਼ ਨੇ। ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ, ਬੜੀ ਤੇਜ਼ੀ ਦੇ ਨਾਲ ਜਾਂਦਾ ਹੈ। ਅੰਮ੍ਰਿਤ ਪਾਨ ਕਰੋ, ਅੰਮ੍ਰਿਤ ਛਕੋ, ਸੁਣ ਵੀ ਲੈਂਦਾ, ਸੁਣ ਵੀ ਲੈਂਦਾ, ਫਿਰ ਵੀ ਨਹੀਂ ਛਕਦਾ, ਫਿਰ ਵੀ ਨਹੀਂ ਛਕਦਾ। ਅੰਮ੍ਰਿਤ ਛਕ ਲਓ, ਉਹ ਜੀ ਹਜੇ ਕਿਰਪਾ ਨਹੀਂ ਹੋਈ। ਤੇਰੀ ਕਿਰਪਾ ਨਹੀਂ ਹੋਈ, ਰੱਬ ਤੇ ਕਿਰਪਾ ਕਰਨ ਨੂੰ ਤਿਆਰ ਹੈ, ਤੂੰ ਆਪ ਹੀ ਆਪਣੇ ਤੇ ਕਿਰਪਾ ਨਹੀਂ ਕਰ ਰਿਹਾ। ਲਾਹੇ ਕੋ ਤੂੰ ਢੀਲਾ ਢੀਲਾ, ਤੂੰ ਆਪ ਹੈ। ਗੁਰੂ ਥੋੜੀ ਨਾ ਤੈਨੂੰ ਚਾਹੁੰਦਾ ਵੀ ਤੈਨੂੰ ਅੰਮ੍ਰਿਤ ਨਾਮ ਲੈ ਤੂੰ ਜ਼ਹਿਰ ਹੀ ਤੇ ਬੈਠ ਰਹੇ। ਨਹੀਂ, ਗੁਰੂ ਤੇ ਕਹਿੰਦਾ ਹੈ, ਉਹ ਤੇ ਆਵਾਜ਼ਾਂ ਮਾਰਦਾ ਹੈ। ਸਤਿਗੁਰ ਕਹਿੰਦੇ ਨੇ ਸੱਚੀ ਲਿਵ ਨਹੀਂ ਸਾਡੇ ਅੰਦਰ, ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਸਾਡੀ ਲਿਵ ਨਹੀਂ ਹੈ। ਤੇ ਆਹ ਜਿਹੜਾ ਸਰੀਰ ਹੈ ਫਿਰ ਇਹ ਕਿੰਨੇ ਕੁ ਮੁੱਲ ਵਾਲਾ ਹੈ। ਮੇਰੇ ਮਾਲਕ ਕਹਿੰਦੇ ਸਾਚੀ ਲਿਵੈ ਬਿਨ ਦੇਹ ਨਿਮਾਣੀ, ਬੇਕਾਰ ਹੈ, ਕੋਈ ਕੰਮ ਨਹੀਂ ਚੱਜਦਾ ਕਰੇਗੀ। ਅਸੀਂ ਭਗਤ ਜੀ ਕੋਲ ਪੁੱਛਦੇ ਹਾਂ, ਭਗਤ ਜੀ ਤੇ ਬੜੇ ਕੰਨ ਖਿੱਚਦੇ ਨੇ। ਉਹ ਕਹਿੰਦੇ ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਜਿਸ ਕੁਲ ਵਿੱਚ ਪੁੱਤ ਨੇ ਰੱਬ ਦੇ ਗਿਆਨ ਦੀ ਵਿਚਾਰ ਹੀ ਨਹੀਂ ਕੀਤੀ, ਗਿਆਨ ਦਾ ਵਿਚਾਰੀ ਬਣਿਆ ਹੀ ਨਹੀਂ ਉਹ। ਬੜੇ ਕਰੜੇ ਬਚਨ ਨੇ। ਵਿਧਵਾ ਕਸ ਨਾ ਭਈ ਮਹਤਾਰੀ, ਉਹਦੀ ਮਾਂ ਵਿਆਹ ਤੋਂ ਬਾਅਦ ਆਪਣੇ ਜੀਵਨ ਸਾਥੀ ਨੂੰ ਖੋ ਕਿਉਂ ਨਹੀਂ ਦਿੱਤਾ ਉਹਨੇ?
ਤਾਂ ਕਿ ਤੂੰ ਪੈਦਾ ਹੀ ਨਾ ਹੁੰਦਾ। ਕੀ ਕਰਨੀ ਤੇਰੀ ਦੇਹ ਦਾ, ਇੰਨੀ ਮਾੜੀ ਹੈ, ਇਹ ਆਉਣੀ ਨਹੀਂ ਸੀ ਚਾਹੀਦੀ। ਫਿਰ ਅਗਲੇ ਬਚਨ ਦੇਖੋ ਇਸੇ ਸ਼ਬਦ ਦੇ, ਜਿਹ ਨਰ ਰਾਮ ਭਗਤ ਨਹਿ ਸਾਧੀ। ਹੈ ਤੇ ਮਨੁੱਖ ਹੈ ਪਰ ਰਾਮ ਦੀ ਭਗਤੀ ਨਹੀਂ। ਜਨਮਤ ਕਸ ਨਾ ਮੂਓ ਅਪਰਾਧੀ, ਜੇ ਜਨਮ ਹੋ ਵੀ ਗਿਆ ਸੀ ਤੇ ਜੰਮਦਿਆਂ ਮਰ ਕਿਉਂ ਨਾ ਗਿਆ ਏ? ਇੰਨੀ ਮਾੜੀ ਹੈ ਇਹਦੇ, ਇਹ ਜਨਮਦਿਆਂ ਮਰ ਜਾਣੀ ਚਾਹੀਦੀ ਜੇ ਰੱਬ ਦਾ ਨਾਂ ਨਹੀਂ ਹੈ। ਤੇ ਰਹਾਉ ਦੀ ਪੰਕਤੀ ਹੈ ਇਹ ਵਾਲੀ। ਠਹਿਰ ਜੋ, ਰੁਕੋ, ਵਿਚਾਰੋ ਇਸ ਗੱਲ ਨੂੰ ਚੰਗੇ ਢੰਗ ਦੇ ਨਾਲ। ਇਸੇ ਸ਼ਬਦ ਦੀਆਂ ਅਗਲੀਆਂ ਪੰਕਤੀਆਂ, ਮੁੱਚ ਮੁੱਚ ਗਰਭ ਗਏ ਕੀਨ ਬਚਿਆ। ਬੜੇ ਐਸੇ ਸਨ ਜਿਹੜੇ ਮਾਂ ਦੇ ਪੇਟ ਵਿੱਚ ਹੀ ਮਰ ਗਏ। ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਬੱਚਾ ਚੜ੍ਹਾਈ ਕਰ ਗਿਆ। ਕਹਿੰਦੇ ਇਹ ਵੀ ਮਰ ਜਾਣਾ ਚਾਹੀਦਾ ਸੀ, ਇਹ ਕਾਹਦੇ ਬਚ ਗਿਆ? ਜਿਹਦੀ ਸੱਚੀ ਲਿਵ ਨਹੀਂ ਹੈ, ਜਿਹਦੇ ਅੰਦਰ ਰੱਬ ਦੀ ਭਗਤੀ ਨਹੀਂ ਹੈ, ਉਹ ਕਿੰਨਾ ਮਾੜਾ ਗਿਣਿਆ ਜਾਂਦਾ ਹੈ। ਭਗਤ ਜੀ ਕਹਿੰਦੇ ਮੁੱਚ ਮੁੱਚ ਗਰਭ ਗਏ ਕੀਨ ਬਚਿਆ, ਬੁੱਢ ਪੁੱਜ ਰੂਪ ਜੀਵੇ ਜੀਵੇ ਜਗ ਮਝਿਆ। ਕੋਹੜੀਆਂ ਵਾਂਗੂ ਕਹਿੰਦੇ ਸੰਸਾਰ ਵਿੱਚ ਰਹਿ ਰਿਹਾ। ਕੋਹੜੀ ਕੀ ਕਰਦਾ ਹੈ? ਆਪ ਵੀ ਭਰਿਆ ਹੋਇਆ ਹੈ, ਦੂਜਿਆਂ ਨੂੰ ਵੀ ਰੋਗ ਲਾਏਗਾ। ਇੱਥੇ ਸਰੀਰ ਦੀ ਕੋਹੜੀ ਦੀ ਗੱਲ ਨਹੀਂ ਚੱਲ ਰਹੀ, ਸਾਡੇ ਅੰਦਰ ਵਿਕਾਰ ਨੇ। ਆਪ ਵੀ ਅਸੀਂ ਤਰਕਿਆ ਸੜਿਆ ਜੀਵਨ ਬਤੀਤ ਕਰਦੇ ਹਾਂ, ਦੂਜਿਆਂ ਦਾ ਜੀਵਨ ਵੀ ਬਰਬਾਦ ਕਰ ਦਿੰਦੇ ਹਾਂ ਅਸੀਂ। ਫਿਰ ਮੇਰੇ ਮਾਲਕ ਕਹਿੰਦੇ ਨੇ, ਕਹੋ ਕਬੀਰ ਜੈਸੇ ਸੁੰਦਰ ਸਰੂਪ। ਦੇਖਣ ਵੀ ਤਾਂ ਬੜਾ ਵਧੀਆ ਹੈ, ਦੇਖਣ ਵਿੱਚ ਤਾਂ ਫੋਟੋਆਂ ਵੱਡੀਆਂ ਵੱਡੀਆਂ ਕਰਾ ਕਰਾ ਕੇ ਲਾਈ ਜੋ ਭਾਵੇਂ ਜੀ ਬੜਾ ਵਧੀਆ ਇਹ, ਇਹਨੂੰ ਇਨਾਮ ਮਿਲਿਆ, ਇਹਦੀ ਤਸਵੀਰ ਬੜੀ ਵਧੀਆ ਹੈ, ਇਹਦਾ ਸਰੀਰ ਬਹੁਤ ਵਧੀਆ ਹੈ। ਅੱਜ ਕੱਲ੍ਹ ਆਹੀ ਹੈ ਸੰਸਾਰ ਦੇ ਵਿੱਚ, ਬਾਹਰਲੇ ਸਰੀਰ ਦੀਆਂ ਹੀ ਦੇਖੋ ਉਹ ਨੁਮਾਇਸ਼ਾਂ ਲੱਗੀਆਂ ਪਈਆਂ, ਇਹ ਮਿਸ ਯੂਨੀਵਰਸ ਹੈ, ਇਹ ਮਿਸਟਰ ਵਰਲਡ ਹੈ, ਤੇ ਇਦਾਂ ਦੀਆਂ ਗੱਲਾਂ। ਧਰਮ ਅੰਦਰੋਂ ਦੇਖਦਾ ਹੈ। ਭਗਤ ਜੀ ਕਹਿੰਦੇ ਬਾਹਰੋਂ ਬੜਾ ਖੂਬਸੂਰਤ ਹੈ, ਬਾਹਰੋਂ ਬੜਾ ਚੰਗਾ ਹੈ, ਪਰ ਯਾਦ ਰੱਖੀ, ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਜੈਸੇ ਕੁਬਜ। ਕੁਬਜ ਮੈਨੇ ਕੁੱਬਾ ਬੰਦਾ, ਕੁੱਬ ਪਿਆ ਹੋਵੇ ਜਿਵੇਂ, ਕੁਬਜ ਕਰੂ ਕਰੂਪ, ਭੈੜਾ ਬਿਲਕੁਲ ਹੀ, ਇਹਦਾ ਚੰਗਾ ਰੂਪ ਨਾ ਹੋਵੇ। ਇਹੋ ਜਿਹੀ ਦੇਹ ਆ ਸਾਡੀ ਜੇ ਸੱਚੀ ਲਿਵ ਨਹੀਂ ਹੈਗੀ। ਹੁਣ ਅਸੀਂ ਦੇਖਣਾ ਵੀ ਅਸੀਂ ਕਿਹੋ ਜਿਹੇ ਬਣਨਾ। ਮੇਰੇ ਮਾਲਕ ਕਹਿੰਦੇ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਜੇ ਸੱਚ ਦੇ ਪ੍ਰਤੀ ਲਿਵ ਹੀ ਨਹੀਂ ਹੈ ਤੇ ਇਹ ਕਿਹੜਾ ਕੋਈ ਚੰਗਾ ਕੰਮ ਕਰ ਸਕਦੀ ਹੈ? ਅਸੀਂ ਕਿਹੜਾ ਕੋਈ ਚੰਗਾ ਕੰਮ ਕਰ ਲਿਆ? ਜੇ ਸਾਡੇ ਅੰਦਰ ਰੱਬ ਦੀ ਲਿਵ ਨਹੀਂ ਹੈ ਤੇ ਅਸੀਂ ਕਿਹੜਾ ਚੰਗਾ ਕੰਮ ਕਰ ਲਿਆ? ਅਸੀਂ ਕਹਾਂਗੇ ਧੀਆਂ ਪੁੱਤਰ ਪਾਲ ਲਏ, ਉਹ ਤੇ ਪੰਛੀਆਂ ਨੇ ਵੀ ਪਾਲ ਲਏ, ਉਹ ਤੇ ਜਾਨਵਰਾਂ ਨੇ ਵੀ ਪਾਲ ਲਏ, ਜੇ ਤੂੰ ਪਾਲ ਲਏ ਤੇ ਕੀ ਬਹੁਤਾ ਵੱਡਾ ਪਹਾੜ ਡੇਗ ਲਿਆ ਤੂੰ? ਉਹ ਤਾਂ ਸਾਰੇ ਹੀ ਕਰਦੇ ਆ। ਜੇ ਮੈਂ ਕਹਾਂ ਮੈਂ ਘਰ ਬਣਾ ਲਿਆ, ਘਰ ਤੇ ਪਸ਼ੂਆਂ ਪੰਛੀਆਂ ਨੇ ਵੀ ਬਣਾ ਲਿਆ।
ਇਹ ਤੇ ਦੁਨਿਆਵੀ ਲੋੜਾਂ ਨੇ, ਇਹਦੇ ਵਾਸਤੇ ਤੇ ਅਸੀਂ ਸਭ ਐਫਰਟਸ ਕਰਨੇ ਹੀ ਕਰਨੇ ਨੇ, ਪਰ ਜਿਹੜਾ ਅਸਲ ਐਫਰਟਸ ਹੈ ਉਹ ਕਿੱਥੇ ਗਿਆ? ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਕਿੱਥੇ ਚਲੇ ਗਿਆ ਜੀਵਨ ਚੋਂ? ਉਹਦੀ ਲਿਵ ਕਿੱਥੇ ਚਲੇਗੀ? ਉਹਦਾ ਪਿਆਰ ਕਿੱਥੇ ਚਲੇ ਗਿਆ ਜੀਵਨ ਵਿੱਚੋਂ? ਮੇਰੇ ਮਾਲਕ ਕਹਿੰਦੇ ਨੇ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵੇਚਾਰੀਆ, ਤੁਧ ਬਾਝ ਸਮਰੱਥ ਕੋਈ ਨਹੀਂ। ਸੱਚੇ ਪਾਤਸ਼ਾਹ, ਇਹ ਮਾਇਆ ਬੜੀ ਡਾਢੀ ਹੈ, ਨਹੀਂ ਨਿਕਲ ਪਾਉਂਦੇ ਅਸੀਂ ਇਹਦੇ ਵਿੱਚੋਂ, ਮੁੜ ਮੁੜ ਕੇ ਉੱਧਰ ਮੁੜ ਮੁੜ ਕੇ ਉੱਧਰ ਜਾਈ ਜਾਂਦੇ ਆ। ਅਸੀਂ ਤੇਰੇ ਕੋਲ ਆਏ ਆ, ਅਰਦਾਸ ਕਰਨ ਦੀ ਜਾਚ ਸਿਖਾ ਰਹੇ ਨੇ, ਆਨੰਦ ਪ੍ਰਾਪਤ ਕਰਨਾ ਹੈ, ਨਹੀਂ ਛੁੱਟਿਆ ਜਾਂਦਾ ਤੇ ਛੁੱਟਿਆ ਜਾਣਾ ਵੀ ਕੋਈ ਨਹੀਂ। ਮਹਾਬਲੀ ਜੋ ਹੈ ਸਾਹਮਣੇ, ਸਾਹਮਣੇ ਤਕੜੇ ਵੀ ਤੇ ਬਹੁਤ ਨੇ ਨਾ, ਸਾਹਮਣੇ ਟੀਮ ਬਹੁਤ ਤਕੜੀ ਹੈ, ਮਾਇਆ ਦੀ ਟੀਮ, ਮਾਇਆ ਦੇ ਸਾਥੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਇਹ ਬੜੇ ਤਕੜੇ ਨੇ, ਢਾਹ ਲੈਂਦੇ ਨੇ ਸਾਨੂੰ। ਤੇ ਅਸੀਂ ਰੱਬ ਅੱਗੇ ਅਰਦਾਸ ਵੀ ਕਰਨੀ ਹੈ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਬਨਵਾਰੀਆ ਦਾ ਅਰਥ ਹੈ ਇਹ ਜਗਤ ਇੱਕ ਬੰਨ ਹੈ, ਇਸ ਜਗਤ ਦੀ ਸੰਭਾਲ ਕਰਨ ਵਾਲਾ ਬਨਵਾਰੀ ਭਾਵ ਰੱਬ। ਸੱਚੇ ਪਾਤਸ਼ਾਹ ਤੂੰ ਹੀ ਤੇ ਹੈ ਨਾ ਸੰਭਾਲਣ ਵਾਲਾ, ਕੰਡੇ ਲੱਗ ਗਏ ਸਾਡੇ ਨੂੰ, ਇਹ ਤੂੰ ਆ ਕੇ ਛਿੱਲ ਦੇ, ਇਹ ਟਹਿਣੀਆਂ ਐਵੇਂ ਬੇਤਰਤੀਬੀਆਂ ਨਿਕਲ ਗਈਆਂ, ਤੂੰ ਆ ਕੇ ਕਰ ਦੇ ਬਰਾਬਰ, ਤੂੰ ਕਿਰਪਾ ਕਰ, ਤੇਰੇ ਤੋਂ ਬਿਨਾਂ ਕੋਈ ਸਮਰੱਥ ਨਹੀਂ। ਫਿਰ ਦੇਖੋ ਇਹ ਜਿਹੜੀ ਦੇਹ ਹੈ ਇਹ ਚੰਗੀ ਕਿਵੇਂ ਹੋਣੀ ਹੈ? ਮੇਰੇ ਮਾਲਕ ਕਹਿੰਦੇ ਏਸ ਨਉ ਹੋਰ ਥਾਉ ਨਹੀਂ, ਕੋਈ ਟਿਕਾਣਾ ਨਹੀਂ। ਤੁਸੀਂ ਕਹੋ ਵੀ ਅਸੀਂ ਵਰਤ ਕਰ ਲਈਏ, ਅਸੀਂ ਤੀਰਥਾਂ ਤੇ ਜਾ ਆਈਏ, ਅਸੀਂ ਆਹ ਕਰਮ, ਕੋਈ ਥਾਂ ਨਹੀਂ। ਏਸ ਨੋ ਹੋਰ ਥਾਉ ਨਹੀਂ, ਸ਼ਬਦ ਲਾਗ ਸਵਾਰੀਆ। ਸ਼ਬਦ ਵਿੱਚ ਲੱਗ ਕੇ। ਧੰਨ ਗੁਰੂ ਅਮਰਦਾਸ ਜੀ ਦਾ ਆਪਣਾ ਨਿੱਜੀ ਤਜਰਬਾ ਹੈ। ਬਾਹਠ ਸਾਲ ਦੀ ਉਮਰ ਤੱਕ ਬੜਾ ਕੁਝ ਕੀਤਾ ਉਹਨਾਂ ਨੇ, ਬੜਾ ਕੁਝ ਕੀਤਾ ਉਹਨਾਂ ਨੇ। ਏਸ ਨੂੰ ਹੋਰ ਥਾਂ ਨਹੀਂ, ਪਤਾ ਨਹੀਂ ਕੀ ਕੁਝ ਕੀਤਾ। ਕੋਈ ਇਹ ਜਿਹੜੀ ਦੇਹ ਹੈ ਨਾ ਮਾਣ ਵਾਲਾ ਕਾਰਜ ਨਾ ਕਰ ਸਕੀ। ਪਰ ਜਿਸ ਵੇਲੇ ਬੀਬੀ ਅਮਰੋ ਜੀ ਕੋਲੋਂ ਸ਼ਬਦ ਸੁਣਿਆ, ਉਹ ਸ਼ਬਦ ਵਿੱਚ ਦੇਹੀ ਲੱਗ ਗਈ, ਉਦੋਂ ਕੀ ਹੋ ਗਿਆ? ਭੱਲੇ ਅਮਰਦਾਸ ਗੁਣ ਤੇਰੇ। ਉਦੋਂ ਉਦੋਂ ਇਹ ਕੁਛ ਹੋਇਆ। ਸਤਿਗੁਰੂ ਜੀ ਨੇ ਆਪਣੇ ਜੀਵਨ ਦਾ ਤਜਰਬਾ ਸਾਡੇ ਸਾਹਮਣੇ ਰੱਖਿਆ ਹੈ। ਕਹਿੰਦੇ ਏਦਾਂ ਆਨੰਦ ਮਿਲੇਗਾ, ਸ਼ਬਦ ਲਾਗ ਸਵਾਰੀਆ, ਸ਼ਬਦ ਵਿੱਚ ਲਗਾ ਕੇ ਮੇਰੇ ਮਾਲਕ ਇਹਨੂੰ ਸਵਾਰ ਦੇ। ਕਹੈ ਨਾਨਕ, ਨਾਨਕ ਆਖਦਾ ਹੈ ਲਿਵੈ ਬਾਝੋਂ, ਸੱਚੀ ਲਿਵ ਤੋਂ ਬਿਨਾ ਕਿਆ ਕਰੇ ਵਿਚਾਰੀਆ। ਇਹ ਕਿਹੜਾ ਕੋਈ ਚੰਗਾ ਕੰਮ ਕਰ ਸਕਦੀ ਹੈ? ਇਹ ਜੋ ਕੁਝ ਵੀ ਕਰੇਗੀ ਉਹ ਮਾਇਆ ਦੇ ਅਧੀਨ ਗਲਤ ਕੰਮ ਹੀ ਕਰੇਗੀ।